ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਦੁਆਰਾ ਸੁਧਾਰ ਲਹਿਰ ਸ਼੍ਰੋਮਣੀ ਅਕਾਲੀ ਦਲ ਜਥੇਬੰਦੀ ਕਾਇਮ ਕਿਵੇਂ ਹੋਈ, ਆਓ ਅੱਜ ਆਪਾਂ ਇਸ ਦੇ ਬਾਬਤ ਵਿਚਾਰ ਕਰੀਏ। ਨਵੰਬਰ ਦੇ ਤੀਜੇ ਹਫ਼ਤੇ ਪੰਜਾ ਸਾਹਿਬ ਗੁਰਦੁਆਰੇ ਤੇ ਕਬਜ਼ਾ ਕਰਨ ਵੇਲੇ ਕਰਤਾਰ ਸਿੰਘ ਝੱਬਰ ਨੇ ਮਹਿਸੂਸ ਕੀਤਾ ਕਿ ਗੁਰਦੁਆਰਿਆਂ ਤੇ ਕਬਜ਼ਾ ਕਰਨ ਤੋਂ ਮਗਰੋਂ ਇਸ ਨੂੰ ਸਦਾ ਵਾਸਤੇ ਕਾਇਮ ਰੱਖਣ ਵਾਸਤੇ ਇੱਕ ਪੱਕੇ ਜਥੇਬੰਦ ਢਾਂਚੇ ਦੀ ਜ਼ਰੂਰਤ ਹੈ। ਜਦੋਂ ਵੀ ਲੋੜ ਮਹਿਸੂਸ ਹੋਵੇ, ਇਹ ਜਥੇ ਨੂੰ ਬੁਲਾ ਲਿਆ ਜਾਵੇ, ਕਿਉਂਕਿ ਪੰਜਾ ਸਾਹਿਬ ਵਿੱਚ ਮਹੰਤ ਦੀ ਵਿਧਵਾ ਨੇ ਔਰਤਾਂ ਤੋਂ ਵੀ ਹਮਲਾ ਕਰਵਾਉਣ ਦੀ ਕੋਸ਼ਿਸ਼ ਕੀਤੀ ਸੀ। ਇਸ ਕਰਕੇ ਇਸ ਅਕਾਲੀ ਫੌਜ ਵਿੱਚ ਕੁਝ ਬੀਬੀਆਂ ਵੀ ਸ਼ਾਮਲ ਕੀਤੀਆਂ ਜਾਣ ਅਤੇ ਬੀਬੀਆਂ ਦਾ ਇੱਕ ਵੱਖਰਾ ਜਥਾ ਕਾਇਮ ਕੀਤਾ ਜਾਵੇ। ਪੰਚ ਅਖਬਾਰ ਮੁਤਾਬਕ ਮਾਸਟਰ ਮੋਤਾ ਸਿੰਘ ਨੇ ਇਹ ਸੁਝਾਅ ਦਿੱਤਾ। ਅਖਬਾਰ ਵਿੱਚ ਅਪੀਲ ਛਾਪ ਕੇ ਇੱਕ ਗੁਰਦੁਆਰਾ ਸੇਵਕ ਦਲ ਕਾਇਮ ਕੀਤਾ ਜਾਏ। ਇਹ ਅਪੀਲ ਇੰਝ ਸੀ ਕਿ ਗੁਰਦੁਆਰਾ ਸੇਵਕ ਦਲ ਪੰਜ ਸੌ ਸਿੰਘਾਂ ਦੀ ਲੋੜ ਹੈ। ਇੱਕ ਸੌ ਪਝੱਤਰ ਮੈਂਬਰ ਬਣਨ ਤੋਂ ਬਾਅਦ ਮਾਸਟਰ ਮੋਤਾ ਸਿੰਘ ਨੇ ਇਹ ਤਜਵੀਜ਼ ਕੀਤੀ, ਕਮੇਟੀ ਦੇ ਨਾਲ ਨਾਲ ਇੱਕ ਗੁਰਦੁਆਰਾ ਸੇਵਕ ਦਲ ਵੀ ਬਣਾਇਆ ਜਾਵੇ ਜਿਹੜਾ ਮਹੰਤਾਂ ਤੋਂ ਇੰਤਜ਼ਾਮ ਲਵੇ। ਇਹ ਕੁੱਲ ਪੰਜ ਸੌ ਸਿੰਘ ਹੋਣ, ਇਹਨਾਂ ਵਿੱਚੋਂ ਸੌ ਤਿਆਰ ਬਰ ਤਿਆਰ ਤਨਖਾਹਦਾਰ ਹੋਣ ਅਤੇ ਚਾਰ ਸੌ ਰਿਜ਼ਰਵ ਹੋਣ ਬਗੈਰ ਤਨਖਾਹ ਤੋਂ। ਜਿੱਥੇ ਹਾਲਾਤ ਵਿਗੜਦੇ ਨਜ਼ਰ ਆਉਣ, ਉਸ ਗੁਰਦੁਆਰੇ ਲਈ ਅਕਾਲ ਤਖਤ 'ਤੇ ਸੱਦ ਕੇ ਜਥਾ ਤੋਰ ਦਿੱਤਾ ਜਾਵੇ। ਇਹ ਡਿਊਟੀ ਇੱਕ ਕਮੇਟੀ ਲਵੇ ਜੋ ਇੱਕ ਸੌ ਪਝੱਤਰਾਂ ਵਿੱਚੋਂ ਪੱਚੀ ਮੈਂਬਰ ਚੁਣ ਕੇ ਬਣੇ ਇਸ ਦਲ ਦੇ ਐਕਸ਼ਨ ਦੀ ਜ਼ਿੰਮੇਵਾਰੀ ਲਵੇ। ਇਹ ਖਬਰ ਪੰਚ ਅਖਬਾਰ ਵਿੱਚ ਚੌਵੀ ਨਵੰਬਰ ਉੱਨੀ ਸੌ ਵੀਹ ਨੂੰ ਛਪੀ ਸੀ। ਛੱਬੀ ਨਵੰਬਰ ਦੇ ਦਿਨ ਪੰਜਾ ਸਾਹਿਬ ਦੇ ਇਕੱਠ ਵਿੱਚ ਇਸ ਦਾ ਮੁੱਢ ਬੰਨ੍ਹਿਆ ਗਿਆ। ਉਸੇ ਵੇਲੇ ਪੰਜਾਹ ਸਿੰਘਾਂ ਨੇ ਆਪਣੇ ਆਪ ਨੂੰ ਪੇਸ਼ ਕੀਤਾ। ਗੁਰਦੁਆਰਾ ਸੇਵਕ ਦਲ ਜਾਂ ਅਕਾਲੀ ਦਲ ਦੀ ਸਟੈਂਡਰਡ ਬਾਡੀ ਦੀ ਕਾਇਮੀ ਵਾਸਤੇ ਇੱਕ ਇਕੱਠ ਚੌਦਾਂ ਦਸੰਬਰ ਉੱਨੀ ਸੌ ਵੀਹ ਦੇ ਦਿਨ ਅਕਾਲ ਤਖਤ ਸਾਹਿਬ 'ਤੇ ਬੁਲਾ ਲਿਆ ਗਿਆ। ਇਸ ਇਕੱਠ ਵਿੱਚ ਜਥੇਦਾਰ ਕਰਤਾਰ ਸਿੰਘ ਝੱਬਰ ਨੇ ਤਜਵੀਜ਼ ਕੀਤੀ, ਸਮਾਂ ਸਾਨੂੰ ਮਜਬੂਰ ਕਰ ਰਿਹਾ ਹੈ, ਗੁਰਦੁਆਰਿਆਂ ਦਾ ਸੁਧਾਰ ਝਟਪਟ ਕੀਤਾ ਜਾਵੇ। ਇਸ ਲਈ ਸਾਨੂੰ ਕੁਰਬਾਨੀਆਂ ਵੀ ਕਰਨੀਆਂ ਪੈਣ ਤੇ ਅਸੀਂ ਨਹੀਂ ਝਿਜਕਣਾ। ਹੁਣ ਸਾਨੂੰ ਆਪਾ ਭਾਵ ਨਿਛਾਵਰ ਕਰਨਾ ਪਵੇਗਾ।
ਸੋ ਇਸ ਤਰ੍ਹਾਂ ਕੀਤਾ ਜਾਵੇ ਕਿ ਅਕਾਲੀ ਦਲ ਕਾਇਮ ਕੀਤਾ ਜਾਵੇ ਤੇ ਇਸ ਦੇ ਸੇਵਕ ਘੱਟੋ ਘੱਟ ਇੱਕ ਮਹੀਨਾ ਸਾਲ ਵਿੱਚ ਪੰਥ ਨੂੰ ਅਰਪਣ ਕਰਨ। ਕੇਂਦਰ ਅੰਮ੍ਰਿਤਸਰ ਹੋਵੇ, ਜਿੱਥੇ ਹਰ ਵੇਲੇ ਸੌ ਸਿੰਘ ਹਾਜ਼ਰ ਰਹਿਣ ਅਤੇ ਜਿੱਥੇ ਜਿਤਨੇ ਸਿੰਘਾਂ ਦੀ ਲੋੜ ਪਵੇ ਭੇਜੇ ਜਾਣ। ਇਲਾਕਿਆਂ ਵਿੱਚ ਇਹਨਾਂ ਦੀਆਂ ਸ਼ਾਖਾਂ ਬਣਾਈਆਂ ਜਾਣ। ਇਸ 'ਤੇ ਇਕੱਠ ਨੇ ਇੱਕ ਰਾਏ ਨਾਲ ਮਤਾ ਪਾਸ ਕੀਤਾ। ਤੇਈ ਜਨਵਰੀ ਨੂੰ ਸੰਗਤਾਂ ਤਖਤ ਅਕਾਲ ਬੁੰਗੇ ਹੁੰਮ ਹੁਮਾ ਕੇ ਆਉਣ, ਜਥਾ ਕਾਇਮ ਕੀਤਾ ਜਾਵੇ। ਇਸੇ ਖਬਰ ਹੇਠਾਂ ਜ਼ਰੂਰੀ ਅਪੀਲ ਵਿੱਚ ਵੀ ਕਿਹਾ ਗਿਆ, ਜਥੇ ਸਭਾਵਾਂ ਤੇ ਦੀਵਾਨਾਂ ਦੇ ਸੇਵਕਾਂ ਅਤੇ ਜਥੇਦਾਰਾਂ ਅੱਗੇ ਜ਼ਰੂਰੀ ਅਰਜ਼ ਹੈ, ਉਹ ਦਰਸ਼ਨ ਦੇਣ, ਇੱਕ ਦਿਨ ਪਹਿਲੋਂ ਆਵਣ ਤੇ ਉਹ ਤਨ ਮਨ ਤੇ ਧਨ ਦੀ ਕੁਰਬਾਨੀ ਕਰਕੇ ਜਨਮ ਸਫਲਾ ਕਰਨ। ਇਹ ਅਪੀਲ ਤੇਜਾ ਸਿੰਘ ਭੁੱਚਰ ਦੇ ਨਾਂ ਹੇਠ ਜਾਰੀ ਕੀਤੀ ਗਈ ਸੀ। ਚੌਦਾਂ ਦਸੰਬਰ ਉੱਨੀ ਸੌ ਵੀਹ ਦੇ ਇਕੱਠ ਤੋਂ ਪਹਿਲਾਂ ਤੇ ਮਗਰੋਂ ਵੀ ਕਈ ਅਕਾਲੀ ਜਥੇ ਕਾਇਮ ਹੋਏ ਤੇ ਇਹਨਾਂ ਵਿੱਚੋਂ ਅਕਾਲੀ ਜਥਾ ਖਰਾ ਸੌਦਾ ਜਥੇਦਾਰ ਕਰਤਾਰ ਸਿੰਘ ਝੱਬਰ, ਗੜਗੱਜ ਅਕਾਲੀ ਜਥਾ ਤਰਨਤਾਰਨ ਜਥੇਦਾਰ ਤੇਜਾ ਸਿੰਘ ਭੁੱਚਰ, ਸ਼ਹੀਦੀ ਦੀਵਾਨ ਬਾਰ ਧਾਰੋ ਵਾਲੀ ਜਥੇਦਾਰ ਸੰਗਤ ਸਿੰਘ ਮੁੱਖ ਜਥੇ ਸਨ। ਹੋਰ ਪਿੰਡਾਂ, ਕਸਬਿਆਂ ਤੇ ਸ਼ਹਿਰਾਂ ਵਿੱਚ ਵੀ ਅਕਾਲੀ ਜਥੇ ਕਾਇਮ ਹੋਏ। ਸੋਲਾਂ ਪੋਹ ਤੀਹ ਦਸੰਬਰ ਨੂੰ ਖਰਾ ਸੌਦਾ ਵਿੱਚ ਵੀ ਇਕੱਠ ਹੋਇਆ, ਜਿਸ ਵਿੱਚ ਜਥੇਦਾਰ ਕਰਤਾਰ ਸਿੰਘ ਝੱਬਰ ਨੇ ਮਤਾ ਪੇਸ਼ ਕੀਤਾ ਕਿ ਗੁਰਦੁਆਰਿਆਂ ਦੇ ਸੁਧਾਰ ਵਾਸਤੇ ਅਕਾਲੀ ਦਲ ਜ਼ਿਲ੍ਹਾ ਸ਼ੇਖੂਪੁਰਾ ਕਾਇਮ ਕੀਤਾ ਜਾਏ। ਲੱਖਾ ਸਿੰਘ ਨੇ ਇਸ ਦੀ ਤਾਈਦ ਕੀਤੀ। ਉਸੇ ਵੇਲੇ ਇਕੱਤੀ ਸੱਜਣ ਭਰਤੀ ਹੋ ਗਏ। ਇਸ ਦਲ ਦਾ ਜਥੇਦਾਰ ਕਰਤਾਰ ਸਿੰਘ ਝੱਬਰ ਨੂੰ ਚੁਣਿਆ ਗਿਆ। ਮੀਤ ਜਥੇਦਾਰ ਜਥੇਦਾਰ ਲੱਖਾ ਸਿੰਘ, ਸੇਵਕ ਸਕੱਤਰ ਸੁੱਚਾ ਸਿੰਘ ਤੇ ਮੀਤ ਸਕੱਤਰ ਮੀਰ ਸੇਵਕ ਭਾਈ ਤੇਜਾ ਸਿੰਘ ਚੂਹੜਕਾਣਾ ਚੁਣੇ ਗਏ। ਚੌਦਾਂ ਦਸੰਬਰ ਦੇ ਇਕੱਠ ਵਿੱਚ ਇਸ ਗੁਰਦੁਆਰਾ ਸੇਵਕ ਦਲ ਦੀ ਕਾਇਮੀ ਕਰਨ ਦਾ ਫੈਸਲਾ ਕੀਤਾ ਗਿਆ। ਇਸ ਸੰਬੰਧ ਵਿੱਚ ਤੇਈ ਜਨਵਰੀ ਉੱਨੀ ਸੌ ਇੱਕੀ ਦੇ ਦਿਨ ਅਕਾਲ ਤਖਤ ਸਾਹਿਬ 'ਤੇ ਇਕੱਠ ਬੁਲਾਇਆ ਗਿਆ। ਇਸ ਵਿੱਚ ਜਥੇਬੰਦੀ ਦਾ ਨਾਮ ਮਨਜ਼ੂਰ ਕਰਨਾ ਸੀ ਤੇ ਸੇਵਕ ਅਹੁਦੇਦਾਰ ਚੁਣੇ ਜਾਣੇ ਸਨ। ਇਸ ਮੀਟਿੰਗ ਇਸ ਦੀ ਮੀਟਿੰਗ ਦੋ ਦਿਨ ਚੱਲੀ। ਮੀਟਿੰਗ ਵਿੱਚ ਭਾਈ ਅਰਜਨ ਸਿੰਘ ਧੀਰਕੇ ਨੇ ਸੁਝਾਅ ਦਿੱਤਾ, ਜਥੇਬੰਦੀ ਦਾ ਨਾਂ ਗੁਰਦੁਆਰਾ ਸੇਵਕ ਦਲ ਰੱਖਿਆ ਜਾਵੇ, ਪਰ ਅਖੀਰ ਇਸ ਦਾ ਨਾਂ ਅਕਾਲੀ ਦਲ ਹੀ ਸਭ ਨੇ ਮਨਜ਼ੂਰ ਕੀਤਾ। ਇਸ ਦਲ ਦੇ ਪਹਿਲੇ ਜਥੇਦਾਰ ਸਰਮੁਖ ਸਿੰਘ ਝਬਾਲ ਚੁਣੇ ਗਏ। ਮਗਰੋਂ ਉਨੱਤੀ ਮਾਰਚ ਉੱਨੀ ਸੌ ਬਾਈ ਦੇ ਦਿਨ ਅਕਾਲੀ ਦਲ ਨੇ ਛੇਵੇਂ ਮਤੇ ਮੁਤਾਬਕ ਜਥੇਬੰਦੀ ਦਾ ਨਾਂ ਸ਼੍ਰੋਮਣੀ ਅਕਾਲੀ ਦਲ ਰੱਖ ਲਿਆ। ਇਸ ਦੇ ਨਾਲ ਹੀ ਅਕਾਲੀ ਦਲ ਨੇ ਆਪਣਾ ਦੋ ਨੁਕਾਤੀ ਪ੍ਰੋਗਰਾਮ ਕੱਲ੍ਹ ਐਲਾਨਿਆ। ਸਾਰੇ ਅਕਾਲੀ ਜਥੇਦਾਰਾਂ ਨੂੰ ਇਕੱਠੇ ਕਰਕੇ ਪੰਥ ਦੀ ਸੇਵਾ ਕਰਨੀ ਹੈ। ਗੁਰਦੁਆਰਿਆਂ ਦੀ ਸੇਵਾ ਵਾਸਤੇ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਹੁਕਮ ਉੱਤੇ ਅਮਲ ਕਰਨਾ ਹੈ। ਪਰ ਪਿਆਰਿਓ, ਅੱਜ ਦਾ ਇਤਿਹਾਸ ਇਹਨਾਂ ਚੀਜ਼ਾਂ ਨੂੰ ਭੁੱਲ ਕੇ ਸਾਡਾ ਅਕਾਲੀ ਦਲ, ਸਾਡਾ ਸ਼੍ਰੋਮਣੀ ਕਮੇਟੀ ਦਾ ਢਾਂਚਾ ਜੋ ਕਿ ਪਹਿਲਾਂ ਪ੍ਰੋਗਰਾਮ ਉਲੀਕਿਆ ਗਿਆ ਉਸ ਤੋਂ ਵੱਖਰੇ ਤੌਰ 'ਤੇ ਚੱਲ ਰਿਹਾ ਹੈ। ਉਹ ਪਹਿਲੇ ਅਕਾਲੀ ਦਲ ਵਾਲੀ ਗੱਲ ਜਿਹੜੀ ਉਹ ਨਹੀਂ ਰਹੀ। ਸੋ ਇਸੇ ਕਰਕੇ ਹੀ ਇਸ ਅਕਾਲੀ ਦਲ ਨੂੰ ਭੰਗ ਕਰਕੇ ਅਤੇ ਸਮੂਹ ਸਭਾਵਾਂ, ਸਮੂਹ ਜਥੇਬੰਦੀਆਂ ਜਿੰਨਾ ਚਿਰ ਇੱਕ ਨਾ ਹੋਈਆਂ, ਓਨਾ ਚਿਰ ਕਿਸੇ ਵੀ ਆਸ਼ੇ ਦੀ ਆਸ ਨਹੀਂ ਰੱਖੀ ਜਾ ਸਕਦੀ। ਇਕੱਲਤਾ, ਇਕੱਲਾਪਣ ਅਤੇ ਏਕਤਾ ਤੋਂ ਬਗੈਰ ਸਮੂਹ ਸੰਗਤਾਂ ਦਾ ਭਲਾ ਨਹੀਂ ਹੋਣਾ। ਇੱਕ ਪਾਸੜ ਗੱਲ ਕਰਨ ਦੇ ਨਾਲ ਵੀ ਅਕਾਲੀ ਦਲ ਦੀ ਕਾਇਮੀ ਨਹੀਂ ਹੋਣੀ। ਸੋ ਸਾਰਿਆਂ ਨੂੰ ਰਲ ਮਿਲ ਕੇ ਇੱਕ ਅਕਾਲੀ ਦਲ, ਪੁਰਾਣਾ ਅਕਾਲੀ ਦਲ ਹੀ ਚਾਹੇ ਬਣ ਜਾਵੇ, ਬਣਾਉਣਾ ਚਾਹੀਦਾ ਹੈ, ਤਾਂ ਕਿ ਸਾਡੀ ਸਰਬੱਤ ਸਾਧ ਸੰਗਤ ਜਿਨ੍ਹਾਂ ਦੇ ਮਨਾਂ ਦੇ ਵਿੱਚ ਗਿਲੇ ਨੇ, ਰੋਸੇ ਨੇ, ਜਾਂ ਜੋ ਅਕਾਲੀ ਦਲ ਨੇ ਪਿੱਛੇ ਸਾਡੀਆਂ ਜੜ੍ਹਾਂ ਵੱਢੀਆਂ, ਸਾਡੇ ਗੁਰਧਾਮਾਂ ਦੀਆਂ ਬੇਅਦਬੀਆਂ, ਸਾਡੇ ਗੁਰੂ ਗ੍ਰੰਥਾਂ ਦੀਆਂ ਬੇਅਦਬੀਆਂ, ਸਾਡੇ ਸ਼ਹੀਦਾਂ ਨੂੰ ਬੇਅਦਬੀਆਂ, ਸਾਡੇ ਨੌਜਵਾਨਾਂ ਨੂੰ ਸ਼ਹੀਦ ਕਰਨਾ, ਨੌਜਵਾਨਾਂ 'ਤੇ ਤਸ਼ੱਦਦ ਕਰਨਾ, ਨੌਜਵਾਨਾਂ ਨੂੰ ਮਰਵਾਉਣਾ ਅਤੇ ਜਿਹੜੇ ਮਾਰਨ ਵਾਲੇ ਨੇ ਉਹਨਾਂ ਨੂੰ ਉੱਚੀਆਂ ਪਦਵੀਆਂ ਦੇਣੀਆਂ, ਇਹ ਸਾਰਾ ਕੁਛ ਹੀ ਜਿਹੜਾ ਹੈ ਗਲਤ ਹੋਇਆ, ਉਸ ਦਾ ਖਮਿਆਜਾ ਇਹ ਭੁਗਤ ਚੁੱਕੇ ਨੇ। ਸੋ ਹੁਣ ਮੈਂ ਤਾਂ ਇੱਕ ਹੀ ਆਸ ਕਰਦਾ ਕਿ ਜਿਸ ਤਰੀਕੇ ਦੇ ਨਾਲ ਸੁਖਬੀਰ ਬਾਦਲ ਨੇ ਅਕਾਲ ਤਖਤ 'ਤੇ ਪੇਸ਼ ਹੋ ਕੇ ਆਪਣੇ ਗੁਨਾਹ ਕਬੂਲੇ ਨੇ, ਅਤੇ ਹੁਣ ਇਸੇ ਤਰ੍ਹਾਂ ਹੀ ਜੇ ਚੌੜੇ ਨੇ ਗੋਲੀ ਚਲਾਈ, ਚਲੋ ਵਾਹਿਗੁਰੂ ਦੀ ਕਿਰਪਾ ਨਹੀਂ ਵੱਜੀ, ਉਸ ਨੂੰ ਜੇ ਕਿਤੇ ਆਪਣੇ ਮੂੰਹੋਂ ਦੋ ਬੋਲ ਬੋਲ ਕੇ ਮਾਫੀ ਦੇ ਦੇਵੇ, ਕਹਿ ਦੇਵੇ ਕਿ ਚਲੋ ਜੋ ਹੋਇਆ ਠੀਕ ਹੈ, ਮੈਂ ਵੀ ਬਚ ਗਿਆ, ਇਹਦੇ 'ਤੇ ਕੋਈ ਕੇਸ ਨਹੀਂ ਕਰਨਾ, ਕਿਉਂਕਿ ਇਹਦੇ ਮਨ ਦੇ ਵਿੱਚ ਸੀ ਕਿ ਸਾਡੇ ਕੋਲੋਂ ਬੇਅਦਬੀਆਂ ਹੋਈਆਂ ਅਤੇ ਅਸੀਂ ਕਿਉਂ ਕੀਤੀਆਂ। ਅਸੀਂ ਅਕਾਲ ਤਖਤ 'ਤੇ ਗੁਨਾਹ ਕਬੂਲ ਕਰ ਲਿਆ ਹੈ, ਸੰਗਤ ਦੇ ਸਾਹਮਣੇ ਅਸੀਂ ਸੇਵਾ ਕਰ ਰਹੇ ਹਾਂ, ਚਲੋ ਜੇ ਇਹਨਾਂ ਕੋਲੋਂ ਜਜ਼ਬਾਤ ਦੇ ਵਿੱਚ ਆ ਕੇ ਗੋਲੀ ਚੱਲੀ ਹੈ ਤੇ ਮੈਂ ਇਸ ਨੂੰ ਮਾਫ ਕਰਦਾ ਹਾਂ। ਸੋ ਜਿਸ ਨੂੰ ਇਹ ਬਚਨ ਕਹਿ ਦੇਵੇ ਤੇ ਮੇਰੇ ਖਿਆਲ ਦੇ ਵਿੱਚ ਕਿ ਸੁਖਬੀਰ ਸਿੰਘ ਬਾਦਲ ਨੂੰ ਜਿਹੜੀ ਸੰਗਤ ਵੱਲੋਂ ਮਾਣ ਹੀ ਬਖਸ਼ਿਸ਼ ਹੋਵੇਗਾ, ਘਾਟਾ ਨਹੀਂ ਪਵੇਗਾ। ਸੋ ਇਹਨਾਂ ਗੱਲਾਂ ਨੂੰ ਨੋਟ ਕੀਤਾ ਜਾਵੇ ਜੀ। ਸੋ ਨਿਮਾਣਾ ਜਿਹਾ ਸਿੱਖ ਹਾਂ, ਮੇਰੀ ਤਾਂ ਬੇਨਤੀ ਹੈ, ਅਗਰ ਇਸ 'ਤੇ ਕੋਈ ਅਸਰ ਕਰ ਲਵੇ ਤੇ ਬੜੀ ਵੱਡੀ ਗੱਲ ਹੈ, ਬੜੀ ਵੱਡੀ ਜਿੱਤ ਹੋ ਸਕਦੀ ਹੈ। ਫਿਰ ਅਕਾਲੀ ਦਲ ਵੀ ਇੱਕ ਹੋ ਸਕਦਾ, ਸਾਰਾ ਕੁਛ ਹੀ ਹੋ ਸਕਦਾ ਹੈ। ਆਪਣੇ ਮਨ ਦੇ ਗਿਲੇ ਸ਼ਿਕਵੇ ਭੁਲਾ ਕੇ ਅਸੀਂ ਲੋਕਾਂ ਨੂੰ ਜਾਂ ਕਿਸੇ ਨੂੰ ਵੀ ਮਾੜਾ ਕਹਿਣ ਤੋਂ ਸੰਕੋਚ ਕਰੀਏ, ਮਾੜੀ ਬੋਲੀ ਮਾੜੀ ਭਾਸ਼ਾ 'ਤੇ ਕੰਟਰੋਲ ਕਰੀਏ। ਇੱਕ ਜਥੇਬੰਦੀ ਦਾ ਜਥੇਦਾਰ ਹੋਵੇ ਅਤੇ ਉਹ ਬੀਬੀਆਂ ਵਾਸਤੇ ਮਾੜੇ ਵਚਨ ਬੋਲੇ, ਸ਼ੋਭਾ ਨਹੀਂ ਦਿੰਦਾ। ਸੋ ਅਸੀਂ ਇਹੀ ਅਰਦਾਸ ਕਰਾਂਗੇ, ਸਤਿਗੁਰੂ ਸੱਚੇ ਪਾਤਸ਼ਾਹ ਜੀ ਇਹਨਾਂ ਨੂੰ ਸੁਮੱਤ ਬਖਸ਼ਣ ਔਰ ਸਿੱਧੇ ਰਾਹ।